ਦਸੂ ਤੁਸੂ ਤੁਦ ਡਿੱਠੇ ਸੱਚੇ ਪਾਤਸ਼ਾਹ ਸਿਰਸ਼ਾਹ ਨਸ਼ਾਹ ਜਿਸ ਪਾਸ ਬਹਿਲਾ chant ਇੱਕ ਓੰਕਾਰ ਸਤਗੁਰ ਪ੍ਰਸਾਦ ਤੀਰਥ ਨਾਵਣ ਜਾਉ ਤੀਰਥ ਨਾਮ ਹੈ ਤੀਰਥ ਸ਼ਬਦ ਵਿਚਾਰ ਅੰਤਰ ਗਿਆ ਹੈ ਤੀਰਥ ਨਾਵਣ ਜਾਉ ਤੀਰਥ तीरथ शब्द विचार अंतर ज्ञान ਹੈ ਗੁਰ ਗਿਆਨ ਸੱਚਾ ਥਾਣ ਤੀਰਥ ਦਸ ਪੁਰਬ ਸੁਰਦ ਸਾਹਰਾ ਹਉ ਨਾਮ ਹਰਿ ਕਾ ਸਦਾ ਜਾਚੋ ਦੇਹ ਪ੍ਰਾਪਤ ਨੀਤਰ ਗੁਰਵਾਕ ਨਿਰਮਲ ਸਦਾ ਚਾਨਣ ਨਿਤ ਸਾਚ ਤੀਰਥ ਮੱਜਣਾ ਸਾਚਨਾ ਲਾਗੈ ਮੈਲ ਕਿਆ ਮਨ ਧੋਈਐ ਗੁਨਾਹ ਹਰ ਕੋ ਹੋਈ ਕਿਸ ਕੋ ਹੋਈਐ ਵਿਚਾਰ ਉਟ ਜੋਨ ਆਵੈ ਆਪ ਪਰਸ ਪਰਮ ਧਿਆਨੀ ਸੱਚ ਸਾਚੇ ਭਾਵੇਂ ਆਨੰਦ ਅਨੰਦ ਹਰਥ ਸੱਚਾ ਦੁੱਖ ਕਿਲਕ ਪਰ ਹਰੇ ਸੱਚ ਨਾਮ ਪਾਇਆ ਗੁਰ ਦਿਖਾਇਆ ਮੈਂ ਨਹੀਂ ਸੱਚ ਮਣੀ ਸੰਗਤ ਮੀਤ ਮਲਾਪ ਪੂਰਾ ਨਾਵਣੋ ਗਾਵੇ ਗਾਵਣ ਹਾਰ ਸ਼ਬਦ ਸੁਹਾਵਣੋ ਸਾਰੇ ਸੱਚੇ ਮਨ ਸਤਿਗੁਰ ਪੁੰਨ ਦਾ ਦਇਆ ਮਤੇ ਬੇਦਸੰਗ ਭਾਵੈ ਸਹਿਜ ਨਾਵੈ ਬੇਨੀਤਾ ਸੰਗਮ ਸਤਿ ਸਤੇ ਆਰਾਧੇ ਕੰਕਾਰ ਸੱਚਾ ਨਿਤ ਦੇ ਜੜ ਸਵਾਇਆ ਗਤ ਸੰਗ ਮੀਤਾ ਸੰਤ ਸੰਗਤ ਕਰ ਨਦਰ ਮੇਲ ਮਿਲਾਇਆ ਕਹ ਕਹ ਸਭ ਕੋ ਏਕੋ ੜ ਅੱਖੀਐ ਹਉ ਮੂਰਖ ਨੀcj ਅਜਾਣ ਸਮਝਾ ਸਖੀਐ ਸਚ ਗੁਰ ਕੀ ਸਾਖੀ ਅਮਰਤ ਬਾਖੀ ਤਿਰਤਮਾਨ ਮੰਨਿਆ ਮੇਰਾ ਕੁਝ ਕਹ ਹੈ ਆਵੇਂ ਬਿਖਲਾ ਦੇ ਸ਼ਬਦ ਸੱਚਾ ਗੁਰ ਮੇਰਾ ਆਖਣ ਤੋੜ ਨ ਭਗਤ ਭੰਦਾਰੀ ਭਰਪੁਰ ਰਹਿਆ ਸੋਈ ਨਾਨਕ ਸਾਜ ਕਹੈ ਬੇਨੰਤੀ ਮਨ ਮਾਂਜੈ ਸੱਚ ਸੋਈ ਆਖਣ ਟੋਟ ਨ ਭਗਤ ਪੰਡਾਰੀ ਭਰਪੁਰ ਰਹਿਆ ਸੋਈ ਨਾਨਕ ਸਾਚ ਕਹ ਬੇਨੰਤੀ ਮਣ ਮਾਂਜੈ ਸਚ ਸੋਈ ਵਾਹਿਗੁਰੂ ਕੀ ਖਾਲਸਾ ਵਾਹਿਗੁਰੂ ਕੀ ਫਤਿਹ